ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰਾ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਹੂੰ ਨੇੜੇ ਪਿੰਡ ਬਈ।
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਇਧਰੋਂ ਸਲਾਹਪੁਰਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਰਾਤ ਸੂਈ ਹੈ ਵੀਰੇ, ਪਹਿਲਾ ਸੂਈ ਬਾਹਰ ਸੂਈ ਆ।
ਠੀਕ ਆ।
ਜੇਰ ਜੂਰ ਦੀ ਸਾਰੀ ਕੁਛ ਕੰਪਲੀਟ ਆ।
ਜੇਰ ਬਾਈ ਬੱਠਲ ਦੇ ਵਿੱਚ ਰੱਖੀ ਬੈਠਾ।
ਹਾਂ, ਠੰਡੀ ਸੀਲ ਆ ਬਾਈ।
ਠੀਕ ਆ, ਠੰਡੀ ਸੀਲ ਹੈ।
ਹਾਂ, ਮਗਰ ਦਾ ਬੱਚਾ ਬਾਈ।
ਬੱਚਾ ਕੀ ਹੈ ਮਗਰ? ਬੱਚਾ ਬਾਈ। ਆਰਡਰ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲ।
ਥਾਣ ਹੁਣ ਬਹੁਤ ਚੰਗਾ। ਇਧਰੋਂ ਦਿਖਾ, ਬਾਲੀ ਨੰਬਰ ਇੱਕ ਆ ਬਾਈ ਚਵਾਈ ਦਾ।
ਚਵਾਈ ਚੁਈ ਕਿਵੇਂ?
ਥਾਣੀ ਬਹੁਤ ਚੰਗਾ ਨਾ ਦੇ ਨਾਲ ਨੂੜਾ ਲੇਵੇ ਤੇ ਬਾਈ ਯਾਰ।
ਠੀਕ ਆ। ਹੂੰ ਚਾਰੇ ਥਣ ਵੀ ਨਿਖੜਵੇਂ ਤੇ ਨਾੜਾ ਨੂੜਾ ਫੁੱਲ ਚੰਗਾ।
ਫੁੱਲ ਕੱਦ ਕੁੱਦ ਵਾਲੀ ਬੱਚੀ, ਐ ਨੀ ਗੱਲ।
ਹੂੰ ਕਿੰਨਾ ਬੋਲਾ ਕੱਢਿਆ ਫਿਰ ਇਹਦਾ?
ਮੂੰਹ ਸੁਨੱਖੀ, ਬਹੁਤ ਸੁਨੱਖੀ। ਬਹੁਤ ਬੋਲਾ ਇਹਦਾ ਤਿੰਨ ਕਿਲੋ ਹੀ ਕੱਢਿਆ ਬੱਚੇ ਨੇ ਆ ਕੇ।
ਠੀਕ ਆ।
ਹਾਂ, ਦੁੱਧ ਤਾਂ ਅਠਾਰਾਂ ਕਿਲੋ ਤੋਂ ਆਰਾਮ ਨਾਲ ਵੀਹ ਵੀ ਦੇ ਸਕਦੇ ਡਾਕਟਰ, ਕੋਈ ਚੰਗੀ ਸੇਵਾ ਵਾਲਾ ਆ ਗਿਆ ਬੰਦਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਠੀਕ ਆ। ਹੂੰ
ਜਿਵੇਂ ਗਰਮੀ ਅਠਾਰਾਂ ਕਿਲੋ ਤੋਂ ਨਹੀਂ ਟੁੱਟਦੀ।
ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ, ਬਾਕੀ ਤੋਰਾ ਤਾਰਾ ਵੀ ਚੰਗਾ ਗਾ।
ਹਾਂ ਜਾ,
ਆਰਡਰ ਕਮਾਲ ਦਾ, ਥਣ ਥੁਣ ਚੰਗਾ। ਚਵਾਈ ਕਿਵੇਂ ਵੀਰੇ?
ਇੱਕ ਨੰਬਰ ਆ ਬਾਈ।
ਇੱਕ ਨੰਬਰ।
ਹੂੰ ਮੁੱਲ ਇਹਦਾ ਯਾਰ ਡਾਕਟਰ ਬਸ ਲੈਣ ਦੇਣੀ ਆ।
ਤੇ ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਤਾਂ ਪੈਂਹਠ ਛਿਆਹਠ ਹਜ਼ਾਰ ਕਰਾ ਲਾ, ਬਾਹਠ ਹਜ਼ਾਰ ਦੀ ਦੇਣੀ ਆ।
ਮੁੱਲ ਜਿੰਨਾ ਮਰਜ਼ੀ ਕਰਾ ਲਓ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਾਂਗੇ ਬਾਈ।
ਕੱਦ ਕਾਠ ਵਾਲੀ ਠੰਡੀ ਸੀ ਆ ਪੂਰੀ, ਐ ਨੀ ਗੱਲ।
ਫੁੱਲ ਕੱਦ ਦਾ, ਰੰਗ ਰੂਪ ਚੰਗਾ, ਆਰਡਰ ਚੰਗਾ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਪੂਰੇ ਗੈਪ ਤੇ।
ਬਹੁਤ ਚੰਗਾ ਖਾਣ ਲਿਆ ਬੱਚੀ ਨੂੰ,
ਕਿਆ ਬਾਤ ਹੈ ਬਾਈ, ਚਵਾਈ ਚ ਵੀ ਫੁੱਲ ਚੰਗੀ ਹੈ।
ਬਾਹਲੀ ਚੰਗੀ ਆ ਡਾਕਟਰ।
ਠੀਕ ਹੈ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਵੀਰੇ, ਫਾਰਮ ਦੀ ਬੱਚੀ ਆ।
ਫਾਰਮ ਦੀ ਬੱਚੀ ਆ, ਦੂਜਾ ਸੂਆ। ਕਦੋਂ ਸੂਈ?
ਟਾਇਰ ਟੂ ਪਾਇਆ ਸਾਰਾ ਕੁਛ, ਐ ਨੀ ਗੱਲ।
ਕਦੋਂ ਸੂਈ ਹੈ?
ਇਹ ਵੀਰੇ ਤੜਕੇ ਤਿੰਨ ਕੁ ਵਜੇ ਸੂਈ ਆ, ਜੇਰ ਜੂਰ ਦੀ ਵੀ ਕੰਪਲੀਟ ਆ। ਇਹਦੇ ਕੋਲ ਛੇ ਕਿਲੋ ਬੋਲਾ ਕੱਢਤਾ ਉਹ।
ਅੱਛਾ, ਆਰਡਰ ਬੜਾ ਚੰਗਾ ਲੈ।
ਹਾਂ, ਆ ਸੇ ਢਿੱਲੀ ਹੋਈ ਫਿਰਦੀ ਆ, ਕਸਿਆ ਹੋਇਆ ਸਾਰਾ ਛੇ ਸੱਤ ਕਿਲੋ ਬੋਲਾ ਕੱਢਿਆ ਵਾ।
ਠੀਕ ਆ। ਹੂੰ ਥਣ ਥੁਣ ਵੀ ਚੰਗਾ ਹਨਾ।
ਮਗਰ ਇਹਦੇ ਹੀ ਬੱਚਾ, ਬੱਚਾ ਬਹੁਤ ਚੰਗਾ, ਬਹੁਤ ਚੰਗੇ ਸੀਮਨ ਦਾ ਬੱਚਾ ਹੈਗਾ।
ਕਿਆ ਬਾਤ ਆ।
ਬੱਚੇ ਬਹੁਤ ਚੰਗੇ ਆਹ ਨੀ ਇੱਕ।
ਠੀਕ, ਬੱਚਾ ਬੱਚਾ ਦਿੱਤਾ ਬਈ ਤੇ ਚੰਗੇ ਸੀਮਨ ਦਾ।
ਹਾਂ, ਇਹ ਆ ਵਰਲਡ ਵਾਈਡ ਦੇ ਅਗਲਾ ਕਹਿ ਜਾਂਦਾ, ਕਹਿ ਨੀ ਕਾ ਵੀ ਟੋਕਨ ਸਾਰੇ ਕੋ ਪਾਇਆ ਵਾ।
ਅੱਛਾ, ਟੋਕਨ ਵਗੈਰਾ ਬਈ ਆ ਕੰਨ ਦੇ ਵਿੱਚ ਸਾਰਾ ਕੁਝ ਪਾਇਆ ਵਾ।
ਹਾਂ,
ਖੋਲ ਦੋ।
ਪੂਰੇ ਚੰਗੇ ਫਾਰਮ ਦੀ ਆ।
ਠੀਕ ਆ, ਚੰਗੇ ਫਾਰਮ ਦੀ ਆ, ਚੰਗਾ ਬੋਲਾ ਬਾਈ ਨੇ ਕੱਢ ਲਿਆ।
ਬੱਚੇ ਬੱਚੇ ਬਹੁਤ ਚੰਗੇ ਨੇ। ਦੂਜਾ ਸੂਆ ਇਹਦੇ ਇਕੱਲੇ ਬਸ ਪੈਰ ਬਣਾਉਣ ਵਾਲੇ, ਕਿਉਂਕਿ ਉਹਦਾ ਖੁੱਲਾ ਫਿਰਦਾ, ਪੈਰ ਪੂਰ ਨਹੀਂ ਬਣਾਏ ਉਹਨਾਂ ਨੇ ਬਈ।
ਹੂੰ ਕਿੰਨਾ ਦੁੱਧ ਦੇ ਦੂਆ?
ਵੱਡੀ ਵੱਡੀ ਬਹੁਤ ਆ ਬੈੜ। ਪੱਚੀ ਕਿਲੋ ਪਲੂਣ ਉਹ ਦਿੱਤਾ ਬਈ, ਛੱਬੀ ਸਤਾਈ ਕਿਲੋ ਦੇ ਦੂ।
ਅੱਛਾ, ਤੋਰਾ ਤਾਰਾ ਚੰਗਾ, ਆਰਡਰ ਚੰਗਾ, ਥਣ ਥੁਣ ਚੰਗਾ ਬਈ, ਚੰਗੀ ਆ ਬੈੜ, ਸੁਨੱਖੀ ਆ, ਥਣ ਲੇਵਾ ਬੜਾ ਚੰਗਾ।
ਹੂੰ
ਚਵਾਈ ਚੁਈ ਚੰਗੀ ਆ ਬਈ?
ਬਾਹਲੀ ਨਹੀਂ ਆ ਚੰਗੇ ਥਾਂ ਲਈ ਬਈ। ਡਾਕਟਰ ਦੇਖ, ਮੂਹਰੇ ਵੀ ਉਹਨੇ, ਪਿੱਛੇ ਵੀ ਉਹਨੇ ਹੀ ਆ।
ਸਹੀ ਗੱਲ ਆ, ਲੇਵਾ ਬੜਾ ਕਮਾਲ ਆ।
ਹਾਂ, ਵੱਡੀ ਬਹੁਤ ਆ ਬਈ ਯਾਰ।
ਵੱਡੀ ਬੁੱਢੀ ਦਾ ਅੰਤ ਹੀ ਨਹੀਂ ਕੋਈ, ਲੰਮੀ ਲੰਮੀ ਤੇ ਵਜਨ ਬਹੁਤ ਵੱਡੀ ਵਹਿੜ ਆ।
ਫੁੱਲ ਕੱਦ ਲੈ। ਹੂੰ, ਸਹੀ ਗੱਲ, ਸਹੀ ਗੱਲ ਆ ਬਾਈ।
ਹੂੰ ਇਹਦਾ ਮੁੱਲ ਡਾਕਟਰ ਪਚਾਸੀ ਹਜ਼ਾਰ, ਸਤੱਤਰ ਹਜ਼ਾਰ ਰੁਪਏ ਲੈਣਾ ਇਹਦਾ ਵੀ।
ਤੇ ਮੁੱਲ ਕੀ ਆ ਭਰਾ ਇਹਦਾ ਫਿਰ? ਪਚਾਸੀ ਹਜ਼ਾਰ ਰੁਪਇਆ ਮੁੱਲ ਆ, ਸਤੱਤਰ ਹਜ਼ਾਰ ਬਾਈ ਕਹਿੰਦਾ ਫਿਰ ਲੈਣਾ ਗਾ ਫੁੱਲ।
ਹਾਂ, ਵੱਡੀ ਦੇਖ, ਵੱਡੀ ਦਾ ਇੰਨੀਆਂ ਗੱਲਾਂ ਹੀ ਛੱਡ ਦੇ, ਦੂਜੇ ਪਾਸੇ ਬੰਦਾ ਨਹੀਂ ਲੈ।
ਹਾਂ, ਫੁੱਲ ਕੱਦ ਦਾ ਲੈ ਬਾਈ, ਆਰਡਰ ਆਰਡਰ ਕਮਾਲ, ਥਣ ਥੁਣ ਚੰਗਾ, ਠੰਡੀ ਸੀ ਲੈ, ਜਿਵੇਂ ਮਰਜ਼ੀ ਹੱਥ।
ਠੰਡੀ ਸੀਲ ਦਾ ਵੀ ਨਹੀਂ ਅੰਤ ਕੋਈ। ਲੈ ਲੇਵਾ ਥਾਂ ਦੇਖ ਡਾਕਟਰ, ਫਾੜੀ ਆ ਇਧਰੋਂ ਲੇਵਾ ਉਹਨੇ ਮੁਗਰੇ ਉਹਨੇ ਪਿੱਛੇ ਆ।
ਹੂੰ, ਸਹੀ ਗੱਲ ਆ।
ਥਣ ਥੁਣ ਦੇਖ, ਅਗਰ ਕਹਿਣ ਦੀ ਅਗਲਾ ਆ ਕੇ ਦੇਖ ਲੈ, ਫਾਰਮ ਦੀ ਹੈ ਜਿਹੜੀ ਕਹਿ ਦੀ ਖੇਤੀ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਹੂੰ, ਸਹੀ ਸਹੀ ਗੱਲ ਆ ਬਈ। ਥਣ ਥੁਣ ਚੰਗਾ ਹੈਗਾ, ਆਰਡਰ ਚੰਗਾ
ਜੇਰ ਇਹਦੀ ਆ ਪਈ ਡਾਕਟਰ, ਦਿਖਾ ਦੇ ਲੈ, ਕਹਿਣ ਬਾਅਦ ਚ ਜੇਰ ਪੈਗੀ ਬਈ, ਉਹਦੀ ਉਹ ਪਈ, ਇਹਦੀ ਆ ਪਈ ਆ।
ਰੱਖੀ ਬਈ। ਇਹਦੀ ਆ ਪਈ ਆ ਬਈ ਤੇ ਉਹਦੀ ਉਹ ਪਈ ਆ ਬੱਟਲ ਦੇ ਵਿੱਚ।
ਹਾਂ,
ਠੀਕ ਆ ਬਈ। ਤੇ ਬਾਕੀ ਚਵਾਈ ਬਾਈ ਕਹਿੰਦਾ ਦਿਖਾ ਨੇ ਧਾਰਾਂ ਧੁਰਾ ਮਾਰ ਕੇ, ਚਵਾਈ ਇੱਕ ਨੰਬਰ ਆ।
ਚਵਾਈ ਦੀ ਇੱਕ ਨੰਬਰ ਆ। ਆਪਾਂ ਬੱਚਾ ਬੰਦਾ ਪਸ਼ੂ ਆਪ ਨੂੰ ਬਹੁਤ ਚੰਗਾ ਦਾ ਥਣ ਬਈ,
ਹੂੰ, ਚੋਣ ਬੜਾ ਚੰਗਾ ਯਾਰ ਹਨਾ। ਕਿਆ ਚਵਾਈ ਬਹੁਤ ਚੰਗੀ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ ਬਈ।
ਇੱਕ ਨੰਬਰ ਆ ਡਾਕਟਰ।
ਲੈ ਚੋਣ ਬੜਾ ਚੰਗਾ, ਕਿਆ ਬਾਤ ਹੈ। ਚਵਾਈ ਬਹੁਤ ਚੰਗੀ ਹੈ ਯਾਰ ਹਨਾ।
ਜਵਾਬ ਥੋੜੀ ਚਵਾਈ ਚੂਈ ਦਾ ਇੱਕ ਨੰਬਰ ਪਾਉਣੀ ਪਈ ਆ।
ਹੂੰ, ਸਹੀ ਗੱਲ ਆ, ਮੁੱਲ ਵੀ ਜਾਇਜ਼ ਆ ਮਾਨਤਾ।
ਥਣ ਹੁਣ ਬੋਲਾ ਨਹੀਂ ਆਇਆ, ਜਮਾ ਜਾਇਜ਼ ਆ ਬਈ, ਹੁਣ ਬੜਾ ਫਰਕ ਤਾਂ ਨਹੀਂ ਪੈਣਾ, ਸੂਟ ਸੱਪੜਾ ਕੰਮ ਹੀ ਹੋਊ ਇਹਦੇ ਚ ਉਹਦਾ।
ਹੂੰ, ਠੀਕ। ਅੱਗੇ ਬਈ ਤਿੰਨ ਨੰਬਰ ਕੱਚੀ ਆ,
ਇਹ ਥੋੜੀ ਲੈ ਬਈ ਅੱਠ ਦਸ ਦਿਨ ਬੱਚੀ, ਠੰਡੀ ਸੀ ਬਥੇਰੇ, ਲੇਵਾ ਬਹੁਤ ਹੁਣ ਵੀ।
ਕਿਹੜਾ ਸੂਆ,
ਇਹ ਦੂਜਾ ਸੌ ਸੋਏ, ਪਹਿਲਾਂ ਨੇ ਅਠਾਰਾਂ ਕਿਲੋ ਦਾ ਦਿੱਤਾ ਬਈ ਨੇ।
ਕਿੰਨੇ ਦਿਨ ਲੈਂਦੀ? ਅੱਠ ਸੱਤ ਦਿਨ।
ਹਾਂ, ਥਣ ਹੁਣ ਬਹੁਤ ਚੰਗਾ ਲੈ, ਠੰਡੀ ਠੰਡੀ ਬਹੁਤ ਆ, ਗੁਲਾਬੀ ਥਣ ਲੈ।
ਥਣ ਬੜਾ ਚੰਗਾ ਬਈ, ਕੱਚੀ ਕੱਚੀ ਆ ਬਈ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਹਾਂ ਲੈ,
ਕਿਆ ਬਾਤ ਆ ਥਣ ਹਨਾ।
ਬਹੁਤ ਚੰਗਾ ਥਣ ਆ ਬਈ। ਬਾਈ ਇਹਨਾਂ ਤੇ ਕੱਦ ਕੁੱਦ ਬਹੁਤ ਸੋਹਣੀ ਬਹੁਤ ਆ ਬੱਚੀ ਦਾ।
ਖੋਲ ਦੇ ਖੋਲ ਕੇ ਦਿਖਾ। ਕਿੰਨਾ ਦੁੱਧ ਦੇ ਦੂ ਸਰ?
ਵੀਹ ਕਿਲੋ ਬਈ ਕੰਡੇ ਵਾਲਾ ਖੁੱਲਾ ਦਿਓ ਵੀਹ ਕਿਲੋ
ਠੀਕ ਆ ਬਈ। ਹੂੰ, ਤੇ ਮੁੱਲ ਕੀ ਇਹਦਾ?
ਬਈ। ਅੱਜ ਕੱਚੀ ਦਾ ਮੁੱਲ ਜਦੋਂ ਤਿਆਰ ਹੋਊਗੀ ਨਹੀਂ, ਅੱਜ ਸਤਵੰਜਾ ਹਜ਼ਾਰ ਦੀ ਦੇ ਦਾਂਗੇ, ਉਹਦੇ ਸੱਤਰ ਦੀ ਆ ਬਈ।
ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ, ਕੱਚੀ ਦਾ ਮੁੱਲ ਅੱਜ ਦੀ ਘੜੀ ਬਈ। ਤਿਆਰ ਹੋ ਗਈ ਬੈਠ, ਚੰਗੀ ਰਿਪੋਰਟ ਆ ਜੀ, ਜਿਵੇਂ ਮਰਜ਼ੀ ਹੱਥ ਲਈ ਚੱਲ।
ਲੈ ਠੰਡੀ ਸੀ ਲੈ, ਨਹੀਂ ਗੱਲ, ਲੇਵਾ ਡਾਕਟਰ ਬਹੁਤ ਆ, ਢਿੱਲਾ ਢੁੱਲਾ ਬਹੁਤ ਪੰਗਾ ਲੈ ਹਜੇ।
ਢਿੱਲਾਂ ਬਹੁਤ ਪਈਆਂ ਹਨਾ ਸਾਰੀਆਂ, ਬਲ ਢਿੱਲਾਂ ਕੱਢੂ ਕੋਈ ਕਰਮ ਵਾਲੀ।
ਹਾਂ ਲੈ ਲੇਵਾ ਦੇਖ ਹਜੇ ਬਹੁਤ ਆ ਲੇਵਾ ਬੱਚੀਆਂ ਵੀ, ਕੱਚੀ ਬਾਹਲੀ ਨੀ ਗੀ ਵੀ, ਅੱਠ ਦਸ ਦਿਨ ਹੀ ਲੈਂਦੀ ਆ।
ਹੂੰ, ਤੇ ਮੁੱਲ ਸਤਵੰਜਾ ਹਜ਼ਾਰ ਰੁਪਇਆ ਮਾਨ ਜ਼ਰੂਰ।
ਇਹ ਅੱਜ ਹੀ ਆਈ, ਆਪਾਂ ਵੀਡੀਓ ਪਾਉਣੀ ਆ, ਆਪਾਂ ਨਾਲ ਪਾਤੀ ਨਹੀਂ, ਤਿਆਰ ਕਰਕੇ ਸੱਤਰ ਹਜ਼ਾਰ ਦੀ ਬੱਚੀ ਆ ਬਾਈ ਯਾਰ, ਵਜਨ ਵਾਲੀ ਲੈ, ਨਹੀਂ ਗੱਲ, ਜਿਹਨੇ ਘਰੇ ਚੋਣੀ ਆ ਬਈ, ਬਹੁਤ ਚੰਗੀ ਬੱਚੀ ਆ।
ਠੀਕ ਆ, ਠੀਕ। ਹੂੰ, ਸਹੀ ਗੱਲ। ਹੂੰ, ਨਗ ਭਰਾ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।